ਇੱਕ ਹੋਰ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਅਮਰ ਸਿੰਘ ਚਮਕੀਲੇ ਦੇ ਬਾਰੇ। ਚਮਕੀਲੇ ਦੀ ਚੜ੍ਹਤ ਦਾ ਇੱਕ ਹੋਰ ਕਿੱਸਾ। ਕਹਿੰਦੇ ਉਹਨਾਂ ਦਿਨਾਂ 'ਚ ਲੋਕ ਵਿਆਹ ਚਮਕੀਲੇ ਨੂੰ ਪੁੱਛ ਕੇ ਰੱਖਦੇ ਸੀ ਤੇ ਕੀ ਡੇਟ ਫਾਈਨਲ ਕਰੀਏ। ਪਹਿਲਾਂ ਚਮਕੀਲੇ ਦੇ ਦਫ਼ਤਰ ਤੇ ਜਾ ਕੇ ਮੱਥਾ ਟੇਕਣਾ ਪੈਂਦਾ ਸੀਗਾ, ਇਹ ਪੁੱਛਣਾ ਪੈਂਦਾ ਸੀ ਵੀ ਚਮਕੀਲਾ ਜੀ ਸਾਨੂੰ ਡੇਟ ਦੇ ਦਿਓ, ਤਾਂ ਕਰਕੇ ਅਸੀਂ ਵਿਆਹ ਰੱਖਣਾ। ਤੇ ਫਿਰ ਚਮਕੀਲਾ ਜਿਹੜੀ ਡੇਟ ਦਿੰਦਾ ਹੁੰਦਾ, ਕਹਿਣ ਦਾ ਮਤਲਬ ਆਪਣੇ ਮੁੰਡਿਆਂ ਦਾ ਮਹੂਰਤ ਜਾ ਕੇ ਚਮਕੀਲੇ ਦੇ ਦਫ਼ਤਰ 'ਚ ਕਢਾਉਣਾ ਪੈਂਦਾ ਸੀ ਵੀ ਭਾਈ ਸਾਡਾ ਮੁੰਡਾ ਤਾਂ ਇਹੋ ਹੀ ਜਿੱਦ ਕਰਦਾ ਆ ਵੀ ਚਮਕੀਲੇ ਦਾ ਅਖਾੜਾ ਲੱਗੇ ਤੇ ਤਾਂ ਮੈਂ ਵਿਆਹ ਕਰਾਊਂਗਾ। ਇਸ ਤਰ੍ਹਾਂ ਦਾ ਉਹਨਾਂ ਦੇ ਵਿੱਚ ਇੱਕ ਇਹ ਗਾਣੇ ਬਣ ਗਿਆ ਸੀਗਾ ਤੇ ਲੋਕ ਕਹਿੰਦੇ ਸੀ ਵਾਕਈ ਬਈ ਚਮਕੀਲੇ ਨੂੰ ਪੁੱਛ ਕੇ ਵਿਆਹ ਰੱਖੇ ਜਾਂਦੇ ਤੇ ਡੇਟਾਂ ਬਦਲੀਆਂ ਵੀ ਜਾਂਦੀਆਂ, ਇੱਧਰ ਉੱਧਰ ਵੀ ਕੀਤੀਆਂ ਜਾਂਦੀਆਂ। ਇਹ ਬਹੁਤ ਵੱਡੀ ਚੜ੍ਹਤ ਹੁੰਦੀ ਕਿਸੇ ਕਲਾਕਾਰ ਦੀ ਕਿ ਉਹਨੂੰ ਪੁੱਛ ਕੇ ਵਿਆਹ ਰੱਖਣਾ ਤੇ ਸਾਰੇ ਰਿਸ਼ਤੇਦਾਰਾਂ ਨੂੰ ਕਾਰਡ ਫੇਰ ਵੰਡਣੇ ਤੇ ਕਾਰਡਾਂ ਤੇ ਉਹ ਤਰੀਕ ਦੇਣੀ ਜਿਹੜੀ ਚਮਕੀਲੇ ਦੇ ਦਫ਼ਤਰ ਦੇ ਰਜਿਸਟਰ ਤੇ ਚੜ੍ਹਨੀ ਵੀ ਚਮਕੀਲਾ ਇਸ ਦਿਨ ਵਿਹਲਾ ਆ, ਚਮਕੀਲਾ ਇਸ ਦਿਨ ਅਖਾੜਾ ਲਾਊਗਾ। ਤੇ ਚਮਕੀਲੇ ਨੇ ਜਿਹੜੀ ਡੇਟ ਦੇਤੀ ਉਹੀ ਫਿਰ ਕਾਰਡ ਤੇ ਛਪਦੀ ਹੁੰਦੀ ਸੀ ਤੇ ਉਹੀ ਡੇਟ ਤੇ ਫਿਰ ਵਿਆਹ ਹੁੰਦਾ ਸੀਗਾ। ਅੱਜ ਕੱਲ੍ਹ ਕਿਹੜਾ ਸਿੰਗਰ ਆ ਜਿਹਦੇ ਕਹੇ ਤੇ ਇੰਨਾ ਕੋਈ ਨਹੀਂ, ਅਗਲੇ ਕਹਿੰਦੇ ਤੂੰ ਨਹੀਂ ਤਾਂ ਚੱਲ ਭਾਈ ਹੋਰ। ਉਹਨਾਂ ਦਿਨਾਂ 'ਚ ਇੱਦਾਂ ਨਹੀਂ ਸੀ ਹੁੰਦੀ, ਉਹਨਾਂ ਦਿਨਾਂ 'ਚ ਹੁੰਦਾ ਸੀ ਵੀ ਭਾਈ ਕਰਨਾ ਤੇ ਚਮਕੀਲਾ ਹੀ ਕਰਨਾ, ਗਾਇਕ ਲੱਗੂਗਾ ਤਾਂ ਚਮਕੀਲਾ ਹੀ ਲੱਗੂਗਾ। ਤੇ ਫਿਰ ਚਮਕੀਲੇ ਨੇ ਵੀ ਬੜਾ ਮਾਣ ਤੇ ਸਨਮਾਨ ਉਹਨਾਂ ਲੋਕਾਂ ਦਾ ਕੀਤਾ ਜਿਨ੍ਹਾਂ ਨੇ ਚਮਕੀਲੇ ਨੂੰ ਇੰਨਾ ਮਾਣ ਤੇ ਸਨਮਾਨ ਬਖਸ਼ਿਆ ਸੀ। ਇਹ ਚਮਕੀਲੇ ਦੀ ਚੜ੍ਹਤ ਦਾ ਕਿੱਸਾ ਦੋਸਤੋ ਤੁਹਾਨੂੰ ਵਧੀਆ ਲੱਗਾ ਤਾਂ ਜਰੂਰ ਦੱਸਿਓ। ਧੰਨਵਾਦ।